ਪੰਜਾਬੀ ਗਾਇਕ Diljit Dosanjh ਨੇ ਨਵਾਂ Vlog ਕੀਤਾ ਸਾਂਝਾ, ਦੇਖ ਹਾਸਾ ਨਹੀਂ ਰੁਕਣਾ। ਲਹਿੰਦੇ ਪੰਜਾਬ ਵਾਲਿਆਂ ਨਾਲ ਪਾਇਆ ਝੂਮਰ। ਤੁਸੀਂ ਵੀ ਦੇਖੋ Diljit Dosanjh ਦਾ ਇਹ ਨਵਾਂ Vlog।
ਆ ਸ਼ਹਿਜ਼ਾਦਾ ਲਾ ਬਾਈ, ਸਵੇਰੇ ਹੀ ਪੰਗਾ ਪੈ ਗਿਆ, ਮਸ਼ੀਨ ਦਾ ਇਨਕਲਾਈਨ ਖਰਾਬ ਹੋ ਗਿਆ। ਆਪਾਂ ਵੀ ਪੱਕਾ ਹੀ ਜੁਗਾੜ ਲਾਤਾ, ਚੱਕ ਚਾਹ ਨਾ ਆਂਡਾ। ਚਲੋ ਜੀ, ਭੱਜੋ ਨਸ ਭੱਜੋ ਨਸ। ਲੈ ਬਈ ਭਾਈਆ, ਜਿਹੜੇ ਮੇਰੇ ਬੇਲੀਆਂ ਨੇ ਬਾਡੀ ਫਿੱਟ ਰੱਖਣੀ ਹੈ ਨਾ, ਜਿਮ ਤਾਂ ਫਿਰ ਜਾਬ ਨਾ ਹੀ ਪੈਮਨਾ ਉਹਨਾਂ ਨੂੰ। ਫੜ ਕੇ ਮਸ਼ੀਨ ਝੂਟੇ ਮਾਟੇ ਕਰਾ ਦੋ ਤੇ ਦੇਖੋ ਫਿਰ ਡੋਲੇ ਬੰਦੇ। ਇਹ ਐਕਸਰਸਾਈਜ਼ ਤੁਹਾਡਾ ਬਦਨ ਪੰਪ ਕਰ ਦੇਗੀ ਤੇ ਫਿਰ ਆਈ ਆਈ ਭਾਈਆ। ਆ ਇੱਧਰ ਰੰਨਾਂ 'ਚ ਧੰਨਾ ਬਣਿਆ, ਗੋਰੀਆਂ ਨੂੰ ਆਂਡੇ ਤੋੜਨੇ ਸਿਖਾ ਰਿਹਾ ਕਿ ਕਿਤੇ ਗੋਰੀਆਂ ਨੇ ਕਿਤੇ ਆਂਡੇ ਨਹੀਂ ਦੇਖੇ। ਲਓ ਜੀ, ਗੋਰੀ ਨੇ ਤਾਂ ਆਂਡੇ ਦਾ ਸੀਂਡ ਹੀ ਕੱਢ ਦਿੱਤਾ। ਊ ਹੂ ਹੂ। ਲੈ ਵੀ ਗੋਰੀਆਂ ਨੂੰ ਦੇਖ ਕੇ ਤੇ ਮੁੰਡਾ ਸਾਡਾ ਖੁਸ਼ ਏ। Green juice. ਲੈ ਵੀ ਜਿਹੜੇ ਮੇਰੇ ਬੇਲੀਆਂ ਨੂੰ ਮੈਦੇ ਦੀ ਗਰਮੀ ਪਈ ਏ, ਇਹ ਗਰਮੀ ਕੱਢ ਦੇਗਾ, ਧੁੰਨੀਆਂ ਹਰੀਆਂ ਕਰ ਦੇਗਾ।
Sorry.
ਆ ਲੈ ਵੀ ਨਿਕਲ ਗਈ ਗਰਮੀ। ਜਿਹੜੇ ਮੇਰੇ ਬੇਲੀਆਂ ਦੀਆਂ ਆਂਤੜੀਆਂ ਖੁਸ਼ਕ ਨੇ, ਆ ਲਾਲ ਪੀਓ ਤੇ ਫਲਸਫਾ ਭੱਜਾ ਆਏਗਾ। ਆ ਰੀਲਾਂ ਸ਼ੂਟ ਹੋ ਰਹੀਆਂ ਨੇ ਕਿ ਪਾਣੀ ਦਾ ਪਾਣੀ ਦਾ ਰੰਗ ਚੜਾ ਕੇ ਆ। ਬੇਸਿਕਲੀ ਗੱਲ ਇਹ ਹੈ ਕਿ ਨਹਾ ਕੇ ਆ। ਸ਼ੂਟਿੰਗਾਂ ਤੇ ਪਹੁੰਚ ਗਏ ਆ, ਤਿਆਰ ਹੋ ਗਏ ਆ ਤੇ ਕੋਟ ਤੇ ਫਿਰ ਪੈ ਗਏ ਨੇ ਨਾ। ਚਸ਼ਮੇ ਲੱਗ ਗਏ ਨੇ, ਚਸ਼ਮੇ ਬਦੂਰ, ਪਰੇ ਹੋ ਜਾਓ ਹਜੂਰ, ਸਰਦਾਰ ਜੀ ਆ ਗਏ ਨੇ। ਆ ਲਓ ਜੀ, ਲਹਿੰਦੇ ਪੰਜਾਬ ਵਾਲੇ ਕਹਿੰਦੇ ਐਦਾਂ ਪੈਂਦੇ ਨੇ ਝੂਮਰ। ਮੈਂ ਆਖਿਆ ਫਿਰ ਚੜ੍ਹਦੇ ਪੰਜਾਬ ਵਾਲੇ ਵੀ ਪਾਣਗੇ ਝੂਮਰ। ਆ ਇਹ ਊ ਲੈ ਭਾਈਆ, ਟੌਰ ਚੈੱਕ ਕਰ। ਐਵੇਂ ਤਾਂ ਤੁਹਾਨੂੰ ਸਰਦਾਰ ਜੀ ਨਹੀਂ ਕਹਿੰਦੇ ਨਾ। ਭਾਈਆ, ਡਾਇਲੋਗ ਯਾਦ ਕਰ ਲੈ, ਸਰਦਾਰ ਜੀ ਮੂਵੀ ਆਉਂਦੀ ਪਈ ਹੈ ਜੂਨ ਮਹੀਨੇ 'ਚ। ਫਲਸਫੇ ਸਾਫ਼ ਰੱਖਣ ਲਈ ਸਲਾਦ ਖਾਓ, ਸਲਾਦ ਖਾਓ। ਤੁਹਾਡੀ ਪਾਣੀ ਨੂੰ ਸੌਸ ਜ਼ਿਆਦਾ ਪੈ ਗਈ, ਰਿਚ ਫਾਈਬਰ। ਲਓ ਜੀ, ਦਿਓ ਸਾਹਿਬ ਦਾ ਬਰਥਡੇ ਹੈ ਤੇ ਚੀਕ ਟਪਾਕ ਡਮ ਡਮ ਕਰਵਾਤੀ ਹੈ ਕੇਕ ਦੀ ਦਿਓ ਸਾਹਿਬ ਨੇ। ਲਓ ਵੀ ਅੱਜ ਦੀ ਰੀਲ ਦੇ ਨੁਸਖੇ ਨੋਟ ਰੱਖਿਓ, ਤੁਹਾਨੂੰ ਕੋਈ ਹੋਰ ਤਕਲੀਫ ਹੋਈ ਤਾਂ ਸਾਨੂੰ ਪੁੱਛਣ ਦੀ ਜ਼ਰੂਰਤ ਨਾ ਕਰਿਓ।
ਪੰਜਾਬੀ ਗਾਇਕ Diljit Dosanjh ਨੇ ਨਵਾਂ Vlog ਕੀਤਾ ਸਾਂਝਾ, ਦੇਖ ਹਾਸਾ ਨਹੀਂ ਰੁਕਣਾ। ਲਹਿੰਦੇ ਪੰਜਾਬ ਵਾਲਿਆਂ ਨਾਲ ਪਾਇਆ ਝੂਮਰ। ਤੁਸੀਂ ਵੀ ਦੇਖੋ Diljit Dosanjh ਦਾ ਇਹ ਨਵਾਂ Vlog।
ਆ ਸ਼ਹਿਜ਼ਾਦਾ ਲਾ ਬਾਈ, ਸਵੇਰੇ ਹੀ ਪੰਗਾ ਪੈ ਗਿਆ, ਮਸ਼ੀਨ ਦਾ ਇਨਕਲਾਈਨ ਖਰਾਬ ਹੋ ਗਿਆ। ਆਪਾਂ ਵੀ ਪੱਕਾ ਹੀ ਜੁਗਾੜ ਲਾਤਾ, ਚੱਕ ਚਾਹ ਨਾ ਆਂਡਾ। ਚਲੋ ਜੀ, ਭੱਜੋ ਨਸ ਭੱਜੋ ਨਸ। ਲੈ ਬਈ ਭਾਈਆ, ਜਿਹੜੇ ਮੇਰੇ ਬੇਲੀਆਂ ਨੇ ਬਾਡੀ ਫਿੱਟ ਰੱਖਣੀ ਹੈ ਨਾ, ਜਿਮ ਤਾਂ ਫਿਰ ਜਾਬ ਨਾ ਹੀ ਪੈਮਨਾ ਉਹਨਾਂ ਨੂੰ। ਫੜ ਕੇ ਮਸ਼ੀਨ ਝੂਟੇ ਮਾਟੇ ਕਰਾ ਦੋ ਤੇ ਦੇਖੋ ਫਿਰ ਡੋਲੇ ਬੰਦੇ। ਇਹ ਐਕਸਰਸਾਈਜ਼ ਤੁਹਾਡਾ ਬਦਨ ਪੰਪ ਕਰ ਦੇਗੀ ਤੇ ਫਿਰ ਆਈ ਆਈ ਭਾਈਆ। ਆ ਇੱਧਰ ਰੰਨਾਂ 'ਚ ਧੰਨਾ ਬਣਿਆ, ਗੋਰੀਆਂ ਨੂੰ ਆਂਡੇ ਤੋੜਨੇ ਸਿਖਾ ਰਿਹਾ ਕਿ ਕਿਤੇ ਗੋਰੀਆਂ ਨੇ ਕਿਤੇ ਆਂਡੇ ਨਹੀਂ ਦੇਖੇ। ਲਓ ਜੀ, ਗੋਰੀ ਨੇ ਤਾਂ ਆਂਡੇ ਦਾ ਸੀਂਡ ਹੀ ਕੱਢ ਦਿੱਤਾ। ਊ ਹੂ ਹੂ। ਲੈ ਵੀ ਗੋਰੀਆਂ ਨੂੰ ਦੇਖ ਕੇ ਤੇ ਮੁੰਡਾ ਸਾਡਾ ਖੁਸ਼ ਏ। Green juice. ਲੈ ਵੀ ਜਿਹੜੇ ਮੇਰੇ ਬੇਲੀਆਂ ਨੂੰ ਮੈਦੇ ਦੀ ਗਰਮੀ ਪਈ ਏ, ਇਹ ਗਰਮੀ ਕੱਢ ਦੇਗਾ, ਧੁੰਨੀਆਂ ਹਰੀਆਂ ਕਰ ਦੇਗਾ।
Sorry.
ਆ ਲੈ ਵੀ ਨਿਕਲ ਗਈ ਗਰਮੀ। ਜਿਹੜੇ ਮੇਰੇ ਬੇਲੀਆਂ ਦੀਆਂ ਆਂਤੜੀਆਂ ਖੁਸ਼ਕ ਨੇ, ਆ ਲਾਲ ਪੀਓ ਤੇ ਫਲਸਫਾ ਭੱਜਾ ਆਏਗਾ। ਆ ਰੀਲਾਂ ਸ਼ੂਟ ਹੋ ਰਹੀਆਂ ਨੇ ਕਿ ਪਾਣੀ ਦਾ ਪਾਣੀ ਦਾ ਰੰਗ ਚੜਾ ਕੇ ਆ। ਬੇਸਿਕਲੀ ਗੱਲ ਇਹ ਹੈ ਕਿ ਨਹਾ ਕੇ ਆ। ਸ਼ੂਟਿੰਗਾਂ ਤੇ ਪਹੁੰਚ ਗਏ ਆ, ਤਿਆਰ ਹੋ ਗਏ ਆ ਤੇ ਕੋਟ ਤੇ ਫਿਰ ਪੈ ਗਏ ਨੇ ਨਾ। ਚਸ਼ਮੇ ਲੱਗ ਗਏ ਨੇ, ਚਸ਼ਮੇ ਬਦੂਰ, ਪਰੇ ਹੋ ਜਾਓ ਹਜੂਰ, ਸਰਦਾਰ ਜੀ ਆ ਗਏ ਨੇ। ਆ ਲਓ ਜੀ, ਲਹਿੰਦੇ ਪੰਜਾਬ ਵਾਲੇ ਕਹਿੰਦੇ ਐਦਾਂ ਪੈਂਦੇ ਨੇ ਝੂਮਰ। ਮੈਂ ਆਖਿਆ ਫਿਰ ਚੜ੍ਹਦੇ ਪੰਜਾਬ ਵਾਲੇ ਵੀ ਪਾਣਗੇ ਝੂਮਰ। ਆ ਏ ਊ। ਲੈ ਭਾਈਆ, ਟੌਰ ਚੈੱਕ ਕਰ, ਐਵੇਂ ਤਾਂ ਤੁਹਾਨੂੰ ਸਰਦਾਰ ਜੀ ਨਹੀਂ ਨਾ ਕਹਿੰਦੇ ਨਾ। ਭਾਈਆ, ਡਾਇਲੋਗ ਯਾਦ ਕਰ ਲੈ, ਸਰਦਾਰ ਜੀ ਮੂਵੀ ਆਉਂਦੀ ਪਈ ਹੈ ਜੂਨ ਮਹੀਨੇ 'ਚ। ਫਲਸਫੇ ਸਾਫ਼ ਰੱਖਣ ਲਈ ਸਲਾਦ ਖਾਓ, ਸਲਾਦ ਖਾਓ। ਤੁਹਾਡੀ ਪਾਣੀ ਨੂੰ ਸੌਸ ਜ਼ਿਆਦਾ ਪੈ ਗਈ, ਰਿਚ ਫਾਈਬਰ। ਲਓ ਜੀ, ਦਿਓ ਸਾਹਿਬ ਦਾ ਬਰਥਡੇ ਹੈ ਤੇ ਚੀਕ ਟਪਾਕ ਡਮ ਡਮ ਕਰਵਾਤੀ ਹੈ ਕੇਕ ਦੀ ਦਿਓ ਸਾਹਿਬ ਨੇ। ਲਓ ਵੀ, ਅੱਜ ਦੀ ਰੀਲ ਦੇ ਨੁਸਖੇ ਨੋਟ ਰੱਖਿਓ, ਤੁਹਾਨੂੰ ਕੋਈ ਹੋਰ ਤਕਲੀਫ ਹੋਈ ਤਾਂ ਸਾਨੂੰ ਪੁੱਛਣ ਦੀ ਜ਼ਰੂਰਤ ਨਾ ਕਰਿਓ।
ਪੰਜਾਬੀ ਗਾਇਕ Diljit Dosanjh ਨੇ ਨਵਾਂ Vlog ਕੀਤਾ ਸਾਂਝਾ, ਦੇਖ ਹਾਸਾ ਨਹੀਂ ਰੁਕਣਾ। ਲਹਿੰਦੇ ਪੰਜਾਬ ਵਾਲਿਆਂ ਨਾਲ ਪਾਇਆ ਝੂਮਰ। ਤੁਸੀਂ ਵੀ ਦੇਖੋ Diljit Dosanjh ਦਾ ਇਹ ਨਵਾਂ Vlog।
ਆ ਸ਼ਹਿਜ਼ਾਦਾ, ਲੈ ਬਾਈ, ਸਵੇਰੇ ਹੀ ਪੰਗਾ ਪੈ ਗਿਆ, ਮਸ਼ੀਨ ਦਾ ਇਨਕਲਾਈਨ ਖਰਾਬ ਹੋ ਗਿਆ। ਆਪਾਂ ਵੀ ਪੱਕਾ ਹੀ ਜੁਗਾੜ ਲਾਤਾ, ਚੱਕ ਚਾਹ ਨਾ ਆਂਡਾ। ਚਲੋ ਜੀ, ਭੱਜੋ ਨਸ, ਭੱਜੋ ਨਸ। ਲੈ ਬਈ ਭਾਈਆ, ਜਿਹੜੇ ਮੇਰੇ ਬੇਲੀਆਂ ਨੇ ਬਾਡੀ ਫਿੱਟ ਰੱਖਣੀ ਹੈ ਨਾ, ਜਿਮ ਤਾਂ ਫਿਰ ਜਾਵਨਾ ਹੀ ਪੈਵਨਾ ਉਹਨਾਂ ਨੂੰ। ਫੜ ਕੇ ਮਸ਼ੀਨ ਝੂਟੇ ਮਾਟੇ ਕਰਾ ਦੋ ਤੇ ਦੇਖੋ ਫਿਰ ਡੋਲੇ ਬੰਦੇ। ਇਹ ਐਕਸਰਸਾਈਜ਼ ਤੁਹਾਡਾ ਬਦਨ ਪੰਪ ਕਰ ਦੇਗੀ ਤੇ ਫਿਰ ਆਈ ਆਈ ਭਾਈਆ। ਆ ਇੱਧਰ ਰੰਨਾਂ 'ਚ ਧੰਨਾ ਬਣਿਆ, ਗੋਰੀਆਂ ਨੂੰ ਆਂਡੇ ਤੋੜਨੇ ਸਿਖਾ ਰਿਹਾ। ਕਿਤੇ ਗੋਰੀਆਂ ਨੇ ਕਿਤੇ ਆਂਡੇ ਨਹੀਂ ਦੇਖੇ। ਲਓ ਜੀ, ਗੋਰੀ ਨੇ ਤਾਂ ਆਂਡੇ ਦਾ ਸੀਂਡ ਹੀ ਕੱਢ ਦਿੱਤਾ। ਊ ਹੂ ਹੂ। ਲੈ ਵੀ ਗੋਰੀਆਂ ਨੂੰ ਦੇਖ ਕੇ ਤੇ ਮੁੰਡਾ ਸਾਡਾ ਖੁਸ਼ ਏ। Green juice. ਲੈ ਵੀ, ਜਿਹੜੇ ਮੇਰੇ ਬੇਲੀਆਂ ਨੂੰ ਮੈਦੇ ਦੀ ਗਰਮੀ ਪਈ ਏ, ਇਹ ਗਰਮੀ ਕੱਢ ਦੇਗਾ, ਧੁੰਨੀਆਂ ਹਰੀਆਂ ਕਰ ਦੇਗਾ। ਸੌਰੀ। ਲੈ ਵੀ ਨਿਕਲ ਗਈ ਗਰਮੀ। ਜਿਹੜੇ ਮੇਰੇ ਬੇਲੀਆਂ ਦੀਆਂ ਆਂਤੜੀਆਂ ਖੁਸ਼ਕ ਨੇ, ਆ ਲਾਲ ਪੀਓ ਤੇ ਫਲਸਫਾ ਭੱਜਾ ਆਏਗਾ। ਆ ਰੀਲਾਂ ਸ਼ੂਟ ਹੋ ਰਹੀਆਂ ਨੇ ਕਿ ਪਾਣੀ ਦਾ ਪਾਣੀ ਦਾ ਰੰਗ ਚੜਾ ਕੇ ਆ। ਬੇਸਿਕਲੀ ਗੱਲ ਇਹ ਹੈ ਕਿ ਨਹਾ ਕੇ ਆ। ਸ਼ੂਟਿੰਗਾਂ ਤੇ ਪਹੁੰਚ ਗਏ ਆ, ਤਿਆਰ ਹੋ ਗਏ ਆ ਤੇ ਕੋਟ ਤੇ ਫਿਰ ਪੈ ਗਏ ਨੇ ਨਾ। ਚਸ਼ਮੇ ਲੱਗ ਗਏ ਨੇ, ਚਸ਼ਮੇ ਬਦੂਰ, ਪਰੇ ਹੋ ਜਾਓ ਹਜੂਰ, ਸਰਦਾਰ ਜੀ ਆ ਗਏ ਨੇ। ਆ ਲਓ ਜੀ, ਲਹਿੰਦੇ ਪੰਜਾਬ ਵਾਲੇ ਕਹਿੰਦੇ ਐਦਾਂ ਪੈਂਦੇ ਨੇ ਝੂਮਰ। ਮੈਂ ਆਖਿਆ ਫਿਰ ਚੜ੍ਹਦੇ ਪੰਜਾਬ ਵਾਲੇ ਵੀ ਪਾਣਗੇ ਝੂਮਰ। ਆ ਇਹ ਊ। ਲੈ ਭਾਈਆ, ਟੌਰ ਚੈੱਕ ਕਰ, ਐਵੇਂ ਤਾਂ ਤੁਹਾਨੂੰ ਸਰਦਾਰ ਜੀ ਨਹੀਂ ਨਾ ਕਹਿੰਦੇ ਨਾ। ਭਾਈਆ, ਡਾਇਲੋਗ ਯਾਦ ਕਰ ਲੈ, ਸਰਦਾਰ ਜੀ ਮੂਵੀ ਆਉਂਦੀ ਪਈ ਹੈ ਜੂਨ ਮਹੀਨੇ 'ਚ। ਫਲਸਫੇ ਸਾਫ਼ ਰੱਖਣ ਲਈ ਸਲਾਦ ਖਾਓ, ਸਲਾਦ ਖਾਓ। ਤੁਹਾਡੀ ਪਾਣੀ ਨੂੰ ਸੌਸ ਜ਼ਿਆਦਾ ਪੈ ਗਈ, ਰਿਚ ਫਾਈਬਰ। ਲਓ ਜੀ, ਦਿਓ ਸਾਹਿਬ ਦਾ ਬਰਥਡੇ ਹੈ ਤੇ ਚੀਕ ਟਪਾਕ ਡਮ ਡਮ ਕਰਵਾਤੀ ਹੈ ਕੇਕ ਦੀ ਦਿਓ ਸਾਹਿਬ ਨੇ। ਲਓ ਵੀ, ਅੱਜ ਦੀ ਰੀਲ ਦੇ ਨੁਸਖੇ ਨੋਟ ਰੱਖਿਓ, ਤੁਹਾਨੂੰ ਕੋਈ ਹੋਰ ਤਕਲੀਫ ਹੋਈ ਤਾਂ ਸਾਨੂੰ ਪੁੱਛਣ ਦੀ ਜ਼ਰੂਰਤ ਨਾ ਕਰਿਓ।